ਲੋਕ ਸਭਾ ਚੁਣਾਵਾਂ ਨੂੰ ਲੈ ਕੇ BJP ਕਿਸ ਤਰੀਕੇ ਦੀ ਸਟ੍ਰੈਟਜੀ ਬਣਾ ਕੇ ਕੰਮ ਕਰ ਰਹੀ ਹੈ? ਅਖੀਰੀ 4 ਸੀਟਾਂ ਦੇ ਉੱਪਰ ਉਮੀਦਵਾਰ ਐਲਾਨਣੇ ਬਾਕੀ ਨੇ, ਜਿਨ੍ਹਾਂ ਦੇ ਵਿੱਚੋਂ ਸ੍ਰੀ ਅਨੰਦਪੁਰ ਸਾਹਿਬ ਲੋਕ ਸਭਾ ਹਲਕੇ ਤੋਂ Subhash Sharma ਦਾ ਨਾਮ ਬਹੁਤ ਚਰਚਿਤ ਆ ਰਿਹਾ ਹੈ। ਤਾਂ ਗੱਲਬਾਤ ਕਰਦੇ ਹਾਂ Subhash Sharma ਜੀ ਨਾਲ। ਸੁਭਾਸ਼ ਜੀ, ਜੇਕਰ ਨਾਮ ਆਉਂਦਾ ਹੈ, ਕੁਝ ਸਮੇਂ ਤੱਕ ਲਿਸਟ ਜਾਰੀ ਹੋ ਸਕਦੀ ਹੈ, ਤਾਂ ਕੀ ਰੋਡ ਮੈਪ ਨੇ, ਕਿਸ ਤਰੀਕੇ ਦਾ ਤੁਸੀਂ ਬਲੂਪ੍ਰਿੰਟ ਤਿਆਰ ਕੀਤਾ ਹੈ?
ਪਾਰਟੀ ਜਿਹੜੀ ਹੈ ਉਹ ਬਹੁਤ ਲੰਬੇ ਸਮੇਂ ਤੋਂ ਚੋਣਾਂ ਦੀ ਤਿਆਰੀ ਕਰ ਰਹੀ ਹੈ ਔਰ ਸਾਰੇ ਲੋਕ ਸਭਾ ਹਲਕਿਆਂ 'ਚ ਕਰ ਰਹੀ ਹੈ। ਸ਼੍ਰੀ ਅਨੰਦਪੁਰ ਸਾਹਿਬ 'ਚ ਵੀ ਪਾਰਟੀ ਦੀ ਪੂਰੀ ਤਿਆਰੀ ਹੈ। ਅਸੀਂ 9 ਦੇ 9 ਹਲਕਿਆਂ ਦੇ ਬੂਥਾਂ ਦੀਆਂ ਟੀਮਾਂ ਗਠਿਤ ਕਰ ਚੁੱਕੇ, ਸਾਡੀਆਂ ਮੀਟਿੰਗਾਂ ਲਗਾਤਾਰ ਜਾਰੀ ਨੇ। ਸਾਡੀ ਮੋਦੀ ਸਾਹਿਬ ਦੇ ਕੰਮਾਂ ਦੀਆਂ ਜਿਹੜੀਆਂ ਪ੍ਰਾਪਤੀਆਂ ਨੇ ਮੋਦੀ ਸਰਕਾਰ ਦੀਆਂ 10 ਸਾਲ ਦੀਆਂ, ਉਹਨੂੰ ਅਸੀਂ ਲੋਕਾਂ ਤੱਕ ਘਰ ਘਰ ਲੈ ਕੇ ਜਾ ਰਹੇ ਹਾਂ। ਜਿਨ੍ਹਾਂ ਲੋਕਾਂ ਨੂੰ ਮੋਦੀ ਸਾਹਿਬ ਦੀਆਂ ਯੋਜਨਾਵਾਂ ਦਾ ਲਾਭ ਮਿਲਿਆ, ਉਹਨਾਂ ਨੂੰ ਮੁਲਾਕਾਤ ਕਰ ਰਹੇ ਹਾਂ। ਸੋ ਪਾਰਟੀ ਪੂਰੀ ਤਰ੍ਹਾਂ ਤਿਆਰ ਹੈ। ਜੈਸੇ ਹੀ ਕੈਂਡੀਡੇਟ ਅਨਾਉਂਸ ਹੋਣਗੇ, ਪਾਰਟੀ ਪੂਰੇ ਜ਼ੋਰ ਸ਼ੋਰ ਨਾਲ ਚੋਣ ਮੈਦਾਨ 'ਚ ਆਏਗੀ।
ਕੀ ਲੱਗਦਾ ਹੈ ਵੀ 7 ਤਰੀਕ ਤੋਂ, ਯਾਨੀ ਕਿ ਬੀਤੇ ਕੱਲ੍ਹ ਤੋਂ ਨਾਮਜ਼ਦਗੀਆਂ ਭਰਨੀਆਂ ਸ਼ੁਰੂ ਹੋ ਚੁੱਕੀਆਂ, ਤਾਂ ਫਿਰ ਪਾਰਟੀ ਨੇ ਇੰਨਾ ਲੇਟ ਕਿਉਂ ਕਰਤਾ ਨਾਮ ਐਲਾਨਣਾ? ਕਿਉਂਕਿ 4 ਸੀਟਾਂ ਬੜੀਆਂ ਅਹਿਮ ਮੰਨੀਆਂ ਜਾ ਰਹੀਆਂ ਨੇ, ਇੱਕ ਫਿਰੋਜ਼ਪੁਰ ਹੋ ਗਈ, ਸੰਗਰੂਰ ਹਲਕਾ ਹੋ ਗਿਆ, ਅਨੰਦਪੁਰ ਸਾਹਿਬ, ਫਤਿਹਗੜ੍ਹ ਸਾਹਿਬ, ਬੜਾ ਅਹਿਮ ਸੀਟਾਂ ਨੇ। ਤਾਂ ਕੀ ਲੱਗਦਾ ਵੀ ਕਿਉਂ ਪਾਰਟੀ ਦੇਰ ਕਰ ਰਹੀ ਹੈ? ਕੋਈ ਵੱਖਰੀ ਸਟ੍ਰੈਟਜੀ ਬਣਾ ਰਹੀ ਹੈ ਇਸ ਦੇ ਉੱਪਰ, ਕੋਈ ਵੱਖਰਾ ਪਲੈਨਿੰਗ ਕੀਤੀ ਜਾ ਰਹੀ ਹੈ?
ਅਹਿਮ ਸੀਟਾਂ ਨੇ, ਇਸ ਲਈ ਪਾਰਟੀ ਸੋਚ ਵਿਚਾਰ ਕੇ, ਕਿਉਂਕਿ ਬਹੁਤ ਸਾਰੇ ਲੋਕ ਚੋਣ ਲੜਨਾ ਚਾਹੁੰਦੇ ਹੈ, ਬਹੁਤ ਸਾਰੇ ਕੈਂਡੀਡੇਟ ਨੇ ਸਾਡੇ ਕੋਲ। ਅੱਛੀ ਗੱਲ ਹੈ। ਸਾਡੇ ਵਿਰੋਧੀ ਕਹਿੰਦੇ ਸੀ ਕਿ BJP ਨੂੰ ਕੈਂਡੀਡੇਟ ਨਹੀਂ ਮਿਲਣੇ। ਇੱਥੇ ਸਥਿਤੀ ਇਹ ਹੈ ਕਿ ਇੱਕ ਇੱਕ ਸੀਟ ਤੇ ਸਾਡੇ ਕੋਲੇ ਵੱਡੀ ਗਿਣਤੀ 'ਚ ਕੈਂਡੀਡੇਟ ਨੇ ਔਰ ਸਾਰੇ ਕੈਂਡੀਡੇਟ ਬੜੇ ਸਕਸ਼ਮ ਨੇ। ਹੋ ਸਕਦਾ ਕਿ ਅੱਜ 4 ਸੀਟਾਂ ਤੇ 4 ਉਮੀਦਵਾਰ ਆਉਣ, ਲੇਕਿਨ ਇਹਦਾ ਮਤਲਬ ਇਹ ਨਹੀਂ ਕਿ ਜਿਹੜੇ ਬਾਕੀ ਲੋਕ ਦਾਅਵੇਦਾਰ ਸੀ ਉਹ ਕਿਸੇ ਕੋਲੋਂ ਘੱਟ ਸੀਗੇ। ਠੀਕ ਹੈ, ਪਾਰਟੀ ਜਿਨ੍ਹਾਂ ਤੇ ਰੱਖੇਗੀ, ਬਾਕੀ ਲੋਕਾਂ ਨੂੰ ਸੰਗਠਨ 'ਚ ਕੰਮ ਮਿਲੇਗਾ। ਸੋ ਪਾਰਟੀ ਸਾਰਾ ਸੋਚ ਵਿਚਾਰ ਕਰ ਰਹੀ ਹੈ। ਉਮੀਦ ਹੈ ਕਿ ਅੱਜ ਸ਼ਾਮ ਤੱਕ ਲਿਸਟ ਆ ਜਾਏਗੀ ਔਰ ਇਹਨਾਂ ਚਾਰਾਂ ਹਲਕਿਆਂ 'ਚ ਵੀ ਪੂਰੇ ਜ਼ੋਰ ਨਾਲ ਚੋਣ ਮੁਹਿੰਮ ਸ਼ੁਰੂ ਹੋਏਗੀ।
ਇਲੈਕਸ਼ਨਸ ਦੀ ਜਦੋਂ ਗੱਲ ਆਉਂਦੀ ਸੀ, ਪਿਛਲੇ ਲੰਮੇ ਸਮੇਂ ਤੋਂ BJP ਨੂੰ ਅਕਾਲੀ ਦਲ ਦੇ ਨਾਲ ਜੋੜਿਆ ਜਾਂਦਾ ਸੀ, ਗੱਠਜੋੜ ਕਰਕੇ ਕੰਮ ਕਰਦੀ ਸੀ BJP ਔਰ ਅਕਾਲੀ ਦਲ। ਲੇਕਿਨ ਹੁਣ ਅਕਾਲੀ ਦਲ ਨੇ ਵੱਖਰਾ ਲੜਨਾ, BJP ਨੇ ਵੱਖਰਾ ਲੜਨਾ, ਦਾ ਕਿੰਨਾ ਕੁ ਫਰਕ ਪਵੇਗਾ? ਕਿ ਸਟਰੈਂਥ ਵੱਧਦੀ ਸੀ ਅਕਾਲੀ ਦਲ ਦੇ ਗੱਠਜੋੜ ਦੇ ਨਾਲ ਜਾਂ ਫਿਰ ਕੋਈ ਫਰਕ ਨਹੀਂ ਪੈਂਦਾ ਕਹਿ ਲਈਏ?
ਦੇਖੋ, ਰਾਜਨੀਤੀ ਜੇ ਨਾਲ ਨਹੀਂ ਹੁੰਦੀ, ਗੱਠਜੋੜ ਨਹੀਂ ਹੈ, ਇਹ ਰਿਐਲਿਟੀ ਹੈ। BJP 13 ਦੀਆਂ 13 ਸੀਟਾਂ ਤੇ ਚੋਣ ਲੜ ਰਹੀ ਹੈ, ਇਹ ਰਿਐਲਿਟੀ ਹੈ ਔਰ ਅਸੀਂ ਉਸੇ ਰਿਐਲਿਟੀ ਨੂੰ ਧਿਆਨ 'ਚ ਰੱਖ ਕੇ ਆਪਣੀ ਸਾਰੀ ਸਟ੍ਰੈਟੇਜੀ ਬਣਾਈ ਹੈ ਔਰ ਅੱਜ ਤੋਂ ਨਹੀਂ ਬਣਾਈ ਹੈ। ਜਦੋਂ ਤੋਂ ਅਕਾਲੀ ਦਲ ਨਾਲ ਸਾਡਾ ਗੱਠਜੋੜ ਟੁੱਟਿਆ ਸੀ 2022 ਦੀਆਂ ਵਿਧਾਨ ਸਭਾ ਚੋਣਾਂ ਤੋਂ ਵੀ ਪਹਿਲਾਂ, ਉਦੋਂ ਤੋਂ ਹੀ ਅਸੀਂ ਲਗਾਤਾਰ ਪੰਜਾਬ 'ਚ ਆਪਣੇ ਆਪ ਨੂੰ ਮਜ਼ਬੂਤ ਕਰ ਰਹੇ ਸੀ ਔਰ ਇਹ ਸੋਚ ਕੇ ਹੀ ਕਰ ਰਹੇ ਸੀ ਕਿ ਅਸੀਂ 13 ਦੀਆਂ 13 ਲੋਕ ਸਭਾ 2024 ਦੀਆਂ ਲੜਨੀਆਂ। ਇਸ ਕਰਕੇ ਉਹ ਪੁਰਾਣੀ ਗੱਲ ਹੋ ਗਈ। ਅੱਜ ਤਾਂ ਅਸੀਂ ਇਹ ਸੋਚ ਰਹੇ ਹਾਂ ਕਿ ਉਹਨਾਂ 13 ਸੀਟਾਂ ਨੂੰ ਜਿੱਤਣਾ ਕਿਵੇਂ ਹੈ ਔਰ ਪੰਜਾਬ ਦੇ ਅੰਦਰ ਬਹੁਤ ਅੱਛਾ ਰਿਸਪਾਂਸ ਭਾਰਤੀ ਜਨਤਾ ਪਾਰਟੀ ਨੂੰ ਮਿਲ ਰਿਹਾ। ਤੁਸੀਂ ਦੇਖੋ, ਕੋਈ ਵੀ ਸੀਟ ਐਸੀ ਨਹੀਂ ਹੈ 13 ਚੋਂ ਜਿੱਥੇ ਤੁਸੀਂ ਇਹ ਕਹਿ ਸਕੋ ਕਿ ਯਾਰ ਇਸ ਸੀਟ ਤੇ BJP ਮੁਕਾਬਲੇ 'ਚ ਨਹੀਂ ਹੈ ਜਾਂ ਇਸ ਸੀਟ ਤੇ BJP ਦਾ ਕੈਂਡੀਡੇਟ ਜਿਹੜਾ ਉਹ ਬਾਕੀਆਂ ਦੇ ਮੁਕਾਬਲੇ ਕਮਜ਼ੋਰ ਹੈ ਜਾਂ ਪਾਰਟੀ ਕਮਜ਼ੋਰ ਦਿਖ ਰਹੀ ਹੈ।
ਮਤਲਬ ਫਰੀਦਕੋਟ ਵਰਗੀ ਸੀਟ ਤੇ ਵੀ, ਮਾਲਵਾ ਰੀਜਨ ਦਾ ਜਿਹੜਾ ਗੜ੍ਹ ਹੈ, ਉੱਥੇ ਵੀ ਸਾਡਾ ਕੈਂਡੀਡੇਟ ਜਿਹੜਾ ਹੈ ਉਹ ਇਸ ਵੇਲੇ ਸਭ ਤੋਂ ਅੱਗੇ ਚੱਲ ਰਿਹਾ, ਹੰਸਰਾਜ ਹੰਸ ਜੀ। ਸੋ ਤੁਸੀਂ ਉੱਥੋਂ ਅੰਦਾਜ਼ਾ ਲਗਾ ਸਕਦੇ ਹੋ ਕਿ BJP ਨੂੰ ਸਭ ਖਿੱਤਿਆਂ ਦਾ, ਸਭ ਵਰਗਾਂ ਦਾ, ਸਭ ਜਾਤੀਆਂ ਦਾ ਪੰਜਾਬ 'ਚ ਸਮਰਥਨ ਮਿਲ ਰਿਹਾ ਔਰ ਬੜੇ ਤਾਕਤਵਰ ਹੋ ਕੇ BJP ਜਿਹੜੀ ਹੈ ਇਸ ਚੁਣਾਵ 'ਚੋਂ ਨਿਕਲੇਗੀ।
ਭਾਰਤ ਤੋਂ ਇਲਾਵਾ ਪੰਜਾਬ ਦੀ ਗੱਲ ਮੁੱਖ ਆਉਂਦੀ ਹੈ, ਤੁਸੀਂ ਪੰਜਾਬ 'ਚ ਕੰਮ ਕਰਦੇ ਪਏ ਹੋ। ਪੰਜਾਬ ਦੇ ਵਿੱਚ ਅਕਾਲੀ ਦਲ ਕਹਿ ਲਈਏ, ਅਕਾਲੀ ਦਲ ਖੁਦ ਨੂੰ ਪੰਥਕ ਨੂੰ ਮੁੱਦਾ ਰੱਖ ਕੇ ਅੱਗੇ ਚੱਲ ਰਹੀ ਹੈ, BJP ਹੈ ਉਹ ਭਗਵਾਨ ਰਾਮਚੰਦਰ ਨੂੰ ਲੈ ਕੇ ਅੱਗੇ ਚੱਲ ਰਹੀ ਹੈ। ਤਾਂ ਇਹਦੇ ਵਿੱਚ ਕਿਤੇ ਨਾ ਕਿਤੇ ਇਲੈਕਸ਼ਨ ਸਿਆਸਤ ਦੇ ਵਿੱਚ ਪੰਥਕ ਪੋਲੀਟੀਸ਼ੀਅਨ ਤਾਂ ਨਹੀਂ ਵਿੱਚ ਆਉਣਗੇ, ਜਾਂ ਪੰਥਕ politics ਕਹਿ ਲਈਏ?
ਪੰਜਾਬ ਦੇ ਅੰਦਰ ਇਲੈਕਸ਼ਨ 'ਚ ਇਸ ਵੇਲੇ ਜਿਹੜੇ ਵੱਡੇ ਮੁੱਦੇ ਮੈਨੂੰ ਦਿਖ ਰਹੇ ਆ ਨਾ, ਚੱਲ ਰਹੇ ਆ, ਉਹ ਹੈ ਇੱਕ ਤਾਂ ਆਮ ਆਦਮੀ ਪਾਰਟੀ ਦੀ ਸਰਕਾਰ ਦੀ ਜਿਹੜੀ ਫੇਲੂਅਰ ਹੈ। ਦੇਖੋ, ਲੋਕਾਂ ਨੇ ਬੜੀ ਉਮੀਦ ਨਾਲ ਸਰਕਾਰ ਚੁਣੀ ਸੀ, ਬਦਲਾਵ ਕੀਤਾ ਸੀਗਾ, ਲੋਕਾਂ ਨੂੰ ਉਮੀਦ ਸੀ ਕਿ ਪੰਜਾਬ ਬਦਲੇਗਾ, ਲੇਕਿਨ ਉਹ ਬਦਲਾਵ ਉਲਟੀ ਦਿਸ਼ਾ 'ਚ ਤੁਰ ਪਿਆ। ਪੰਜਾਬ ਦਾ ਕਰਜ਼ਾ ਪਹਿਲਾਂ ਨਾਲੋਂ ਵੱਧ ਗਿਆ, ਪੰਜਾਬ 'ਚ ਬੇਰੁਜ਼ਗਾਰੀ ਪਹਿਲਾਂ ਨਾਲੋਂ ਵੱਧ ਗਈ, ਪੰਜਾਬ 'ਚ ਡਰੱਗਸ ਦੇ ਕੇਸਸ ਪਹਿਲਾਂ ਨਾਲੋਂ, ਡਰੱਗਸ ਨਾਲ ਮਰਨ ਵਾਲੇ ਕੇਸਸ ਪਹਿਲਾਂ ਨਾਲੋਂ ਵੱਧ ਗਏ, ਪੰਜਾਬ 'ਚ ਮਾਫੀਆ ਰਾਜ ਪਹਿਲਾਂ ਨਾਲੋਂ ਵੱਧ ਗਿਆ, ਪੰਜਾਬ 'ਚ ਗੈਂਗਸਟਰ ਪਹਿਲਾਂ ਨਾਲੋਂ ਵੱਧ ਗਏ, ਪੰਜਾਬ 'ਚ ਰੇਤ ਪਹਿਲਾਂ ਨਾਲੋਂ ਮਹਿੰਗੀ ਹੋ ਗਈ, ਪੰਜਾਬ 'ਚ ਇੰਡਸਟਰੀ ਦਾ ਪਲਾਇਨ ਪਹਿਲਾਂ ਨਾਲੋਂ ਜ਼ਿਆਦਾ ਵੱਧ ਗਿਆ। ਹਰ ਪੱਖੋਂ ਪੰਜਾਬ ਨਿਘਾਰ ਵੱਲ ਗਿਆ, ਭ੍ਰਸ਼ਟਾਚਾਰ ਜ਼ਿਆਦਾ ਵੱਧ ਗਿਆ, VIP culture ਜਿਹਦਾ ਸਭ ਤੋਂ ਜ਼ਿਆਦਾ ਰੌਲਾ ਪਾਉਂਦੇ ਸੀ ਉਹ ਪੰਜਾਬ 'ਚ ਪਹਿਲਾਂ ਨਾਲੋਂ ਵੀ ਜ਼ਿਆਦਾ ਹੋ ਗਿਆ। ਸੋ ਪੰਜਾਬ ਦੇ ਲੋਕ ਆਪਣੇ ਆਪ ਨੂੰ ਠੱਗਿਆ ਮਹਿਸੂਸ ਕਰ ਰਹੇ ਆ। ਸੋ ਇੱਕ ਤੇ ਬਹੁਤ ਵੱਡਾ ਮੁੱਦਾ ਅੱਜ ਪੰਜਾਬ 'ਚ ਉਹ ਜਿਹੜਾ ਗੁੱਸਾ ਹੈ ਆਮ ਆਦਮੀ ਪਾਰਟੀ ਦੇ ਪ੍ਰਤੀ, ਉਹ ਸਰਕਾਰ ਦੇ ਪ੍ਰਤੀ, ਉਹ ਦਿਖ ਰਿਹਾ ਹੈ। ਦੂਸਰਾ ਜਿਹੜਾ ਵੱਡਾ ਇਸ਼ੂ ਪੰਜਾਬ 'ਚ ਹੈ ਉਹ ਹੈ ਭਾਰਤੀ ਜਨਤਾ ਪਾਰਟੀ ਦੀ ਮੋਦੀ ਜੀ ਦੀ ਅਗਵਾਈ ਚੱਲਣ ਵਾਲੀ ਸਰਕਾਰ, ਕਿਉਂਕਿ ਲੋਕ ਸਭਾ ਦੀਆਂ ਚੋਣਾਂ ਹੈ, ਪ੍ਰਧਾਨ ਮੰਤਰੀ ਜੀ ਉਹਨਾਂ ਨੇ ਦਿੱਤੇ ਕੰਮਾਂ ਤੇ ਵੀ ਲੋਕਾਂ ਨੇ ਵੋਟ ਕਰਨਾ ਹੈ। ਸੋ ਪੰਜਾਬ 'ਚ ਜਿਸ ਪ੍ਰਕਾਰ ਦੇ ਕੰਮ ਮੋਦੀ ਸਰਕਾਰ ਨੇ ਕੀਤੇ, ਚਾਹੇ ਉਹ ਕਰਤਾਰਪੁਰ ਸਾਹਿਬ ਕੋਰੀਡੋਰ ਬਣਾਉਣ ਦੀ ਗੱਲ ਹੈ, ਚਾਹੇ ਉਹ 84 ਦੇ ਦੰਗਾਈਆਂ ਨੂੰ ਸਜ਼ਾ ਦਿਵਾਉਣ ਦੀਆਂ ਗੱਲਾਂ ਨੇ, ਚਾਹੇ ਉਹ ਵੀਰ ਬਾਲ ਦਿਵਸ ਦੀ ਗੱਲ ਹੈ, ਪੰਜਾਬ 'ਚ ਏਮਸ ਬਣ ਰਹੇ, ਪੰਜਾਬ 'ਚ PGI ਦੇ ਸੈਟੇਲਾਈਟ ਸੈਂਟਰ ਬਣੇ, ਪੰਜਾਬ ਦਾ ਰੋਡ ਇਨਫਰਾਸਟ੍ਰਕਚਰ, ਪੰਜਾਬ ਦੇ ਹਾਈਵੇਜ਼, ਪੰਜਾਬ ਦੇ 27 ਸਟੇਸ਼ਨਾਂ ਦਾ ਆਧੁਨਿਕੀਕਰਨ, ਪੰਜਾਬ 'ਚ ਵੰਦੇ ਭਾਰਤ ਟ੍ਰੇਨਾਂ ਦੀ ਸ਼ੁਰੂਆਤ, ਕਿਸਾਨਾਂ ਦੇ ਖਾਤੇ 'ਚ ਪੈਸੇ, 12 ਲੱਖ ਤੋਂ ਵੱਧ ਟਾਇਲਟ, 11 ਲੱਖ ਤੋਂ ਵੱਧ ਗੈਸ ਦੇ ਕਨੈਕਸ਼ਨ, ਅੰਮ੍ਰਿਤ ਯੋਜਨਾ ਦੇ ਤਹਿਤ ਪੰਜਾਬ ਦੇ ਸ਼ਹਿਰਾਂ ਲਈ ਪੈਸੇ, ਪ੍ਰਧਾਨ ਮੰਤਰੀ ਗ੍ਰਾਮੀਣ ਸੜਕ ਯੋਜਨਾ ਤਹਿਤ ਪੰਜਾਬ ਦੇ ਪਿੰਡਾਂ ਦੀਆਂ ਸੜਕਾਂ ਦਾ ਮਜ਼ਬੂਤੀਕਰਨ, ਇੰਨੇ ਕੰਮ ਮੋਦੀ ਸਾਹਿਬ ਨੇ ਕੀਤੇ ਹੈ। ਉਹਦੇ ਕਰਕੇ ਲੋਕਾਂ ਦੇ ਅੰਦਰ ਇੱਕ ਚਰਚਾ ਹੈ ਕਿ ਇੱਕ ਬੰਨੇ ਮੋਦੀ ਦੀ ਸਰਕਾਰ ਹੈ ਜਿਹਨੇ ਇੰਨਾ ਕੰਮ ਦੇਸ਼ ਲਈ ਤਾਂ ਕੀਤਾ ਹੀ ਕੀਤਾ, ਪੰਜਾਬ ਲਈ ਕੀਤਾ, ਔਰ ਦੂਜੇ ਬੰਨੇ ਝਾੜੂ ਦੀ ਸਰਕਾਰ ਹੈ। ਸੋ ਇਹਨਾਂ ਦੋਨਾਂ ਸਰਕਾਰਾਂ ਨੂੰ ਤੋਲ ਕੇ ਲੋਕ ਵੋਟ ਪਾ ਰਹੇ ਆ। ਸੋ ਇਹ ਦੋ ਹੀ ਵੱਡੇ ਇਸ਼ੂ ਇਸ ਵੇਲੇ, ਦੋ ਹੀ ਵੱਡੇ ਨੈਰੇਟਿਵ ਪੰਜਾਬ ਚੱਲ ਰਹੇ ਆ ਔਰ ਤੁਸੀਂ ਦੇਖੋਗੇ ਜਦੋਂ ਰਿਜ਼ਲਟ ਆਉਣਗੇ ਤੇ ਲੋਕ ਜਿਹੜੇ ਆ ਭਾਰਤੀ ਜਨਤਾ ਪਾਰਟੀ ਪ੍ਰਤੀ ਸਮਰਥਨ ਦੇਣਗੇ।
ਅਕਾਲੀ ਦਲ ਕਹਿੰਦੇ ਵੀ ਅਸੀਂ ਬਠਿੰਡੇ 'ਚ ਏਮਸ ਬਣਾਇਆ, ਬਾਦਲ ਸਾਹਿਬ ਦੀ ਸਰਕਾਰ ਨੇ ਸੜਕਾਂ ਬਣਾਤੀਆਂ, ਅਕਾਲੀ ਦਲ ਦੀ ਸਰਕਾਰ ਨੇ ਜੇ ਕਰਤਾ, ਇਹ ਸਾਰਾ ਕੁਝ ਫਿਰ ਜਿਵੇਂ ਤੁਸੀਂ ਕਹਿ ਰਹੇ ਹੋ BJP ਸਰਕਾਰ ਨੇ ਕੀਤਾ, ਤਾਂ ਫਿਰ ਕਿਤੇ ਨਾ ਕਿਤੇ ਜਿਹੜਾ ਪਹਿਲਾਂ ਗੱਠਜੋੜ ਸੀ ਹੁਣ ਅਲੱਗ-ਅਲੱਗ ਇਲੈਕਸ਼ਨ ਲੜ ਰਹੇ ਹੋ, ਤਾਂ ਕੀ ਲੱਗਦਾ ਵੀ ਦੋਨਾਂ ਦੇ ਵਿੱਚ ਜਿਸ ਤਰੀਕੇ ਦਾ ਇੱਕ ਤਰ੍ਹਾਂ ਦਾ ਕੁੜੱਤਣ ਵਾਲਾ ਮਾਹੌਲ ਬਣਦਾ, ਉਹ ਕਹਿੰਦੇ ਵੀ ਅਸੀਂ ਕੀਤਾ, ਤੁਸੀਂ ਕਹਿੰਦੇ ਅਸੀਂ ਕੀਤਾ। ਔਰ ਦੂਸਰੀ ਗੱਲ ਆਮ ਆਦਮੀ ਪਾਰਟੀ ਦੀ ਰਹਿ ਗਈ। ਆਮ ਆਦਮੀ ਪਾਰਟੀ ਸਰਕਾਰ ਨੇ ਸ਼ੁਰੂਆਤ ਕੀਤੀ ਸੀ ਵੀ ਅਸੀਂ ਗੈਂਗਸਟਰਸ ਨੂੰ ਖਤਮ ਕਰਾਂਗੇ, ਸਿਹਤ ਔਰ ਸਿੱਖਿਆ ਨੂੰ ਮਜ਼ਬੂਤ ਕਰਾਂਗੇ। ਤਾਂ ਮੇਰਾ ਸਵਾਲ ਹੈ ਵੀ ਇਹਨਾਂ ਦੋਨਾਂ ਪਾਰਟੀਆਂ ਦੇ ਵਿੱਚੋਂ ਤੁਸੀਂ ਕਿਵੇਂ ਆਪਣੀ ਪਾਰਟੀ ਨੂੰ ਉੱਤੇ ਲੈ ਕੇ ਜਾਣਾ?
ਦੇਖੋ, ਆਮ ਆਦਮੀ ਪਾਰਟੀ ਨੇ ਜੋ ਗੱਲਾਂ ਕਹੀਆਂ, ਤੁਹਾਨੂੰ ਪਹਿਲਾਂ ਵੀ ਜ਼ਿਕਰ ਕੀਤਾ ਹੈ, ਉਹ ਕਿਸੇ ਵੀ ਗੱਲ ਨੂੰ ਸਿਰੇ ਨਹੀਂ ਚੜਾ ਸਕੇ। ਉਹਨਾਂ ਦਾ ਜਿਹੜਾ ਸੋ ਕਾਲਡ ਐਜੂਕੇਸ਼ਨ ਮਾਡਲ ਸੀ, ਜਾ ਕੇ ਦੇਖੋ ਨਾ ਪੰਜਾਬ ਦੇ ਸਕੂਲਾਂ ਦੀ ਹਾਲਤ ਕੀ ਹੈ। ਮੁਹੱਲਾ ਕਲੀਨਿਕ ਖੋਲ੍ਹੇ, ਜਿਹੜੀ ਆਲਰੇਡੀ ਕੇਂਦਰ ਸਰਕਾਰ ਦੀ ਸਕੀਮ ਚੱਲ ਰਹੀ ਸੀ ਵੈਲਨੈਸ ਸੈਂਟਰ ਦੀ, ਪੈਸਾ ਆ ਰਿਹਾ ਸੀ, ਉੱਥੇ ਲੀਪਾ ਪੋਤੀ ਕਰਕੇ ਉਹਦੇ 'ਚ ਵੀ ਭ੍ਰਸ਼ਟਾਚਾਰ ਕੀਤਾ। ਭਗਵੰਤ ਮਾਨ ਦੀਆਂ ਫੋਟੋਆਂ ਲਾਏ, ਕਹਤਾ ਸਾਹਿਬ ਅਸੀਂ ਮੁਹੱਲਾ ਕਲੀਨਿਕ ਖੋਲ੍ਹਤੇ, ਉਹ ਯੋਜਨਾ ਦੇ ਹਿਸਾਬ ਨਾਲ ਨਹੀਂ ਖੁੱਲ੍ਹੇ ਸੀ, ਕੇਂਦਰ ਸਰਕਾਰ ਨੇ ਅਗਲੀ ਕਿਸ਼ਤੀ ਜਾਰੀ ਨਹੀਂ ਕੀਤੀ, ਉੱਥੇ ਬੁਰੀ ਹਾਲਤ ਹੈ। ਪੰਜਾਬ ਦੇ ਸਿਵਲ ਹਸਪਤਾਲਾਂ ਦੀ ਬੁਰੀ ਹਾਲਤ ਹੈ, ਪੰਜਾਬ ਦੇ ਸਰਕਾਰੀ ਸਕੂਲਾਂ ਦੀ ਬੁਰੀ ਹਾਲਤ ਹੈ। ਨਾ ਇਹ ਸਿੱਖਿਆ 'ਚ ਕੁਝ ਕਰ ਸਕੇ, ਨਾ ਇਹ ਹੈਲਥ 'ਚ ਕੁਝ ਕਰ ਸਕੇ। ਸੋ ਇਸ ਕਰਕੇ ਇਹਨਾਂ ਕੋਲ ਤਾਂ ਜਵਾਬ ਦੇਣਾ ਹੀ ਔਖਾ ਹੈ। ਅਕਾਲੀ ਦਲ ਦੀ ਜਿਹੜੀ ਤੁਸੀਂ ਗੱਲ ਕਹੀ ਏਮਸ ਦੀ, ਤੇ ਏਮਸ ਤੇ ਮੋਦੀ ਸਾਹਿਬ ਨੇ ਬਣਾਇਆ, ਸਭ ਨੂੰ ਪਤਾ ਹੈ ਕੇਂਦਰ ਸਰਕਾਰ ਨੇ ਬਣਾਇਆ। ਇਹਦੇ 'ਚ ਕੋਈ ਸ਼ੱਕ ਨਹੀਂ ਹੈ ਕਿ ਜਿਹੜੇ ਉਹਨਾਂ ਦੇ MP ਨੇ ਮੌਜੂਦਾ, ਉਹ ਹਿੱਸਾ ਰਹੇ ਨੇ ਬਹੁਤ ਲੰਬਾ ਸਮਾਂ ਕੇਂਦਰ ਸਰਕਾਰ ਦਾ। ਸੋ ਕ੍ਰੈਡਿਟ ਲੈਣਾ ਚਾਹੁੰਦੇ ਹੋਣ ਤੇ ਉਹਨਾਂ ਨੂੰ ਕੋਈ ਅਸੀਂ ਮਨਾ ਨਹੀਂ ਕਰ ਰਹੇ, ਲੇਕਿਨ ਲੋਕ ਇਹ ਜਾਣਦੇ ਆ ਕਿ ਸਭ ਮੋਦੀ ਸਾਹਿਬ ਨੇ ਕੀਤਾ ਔਰ ਇਕੱਲੇ ਬਠਿੰਡੇ ਲਈ ਨਹੀਂ ਕੀਤਾ, ਪੂਰੇ ਪੰਜਾਬ ਲਈ ਕੀਤਾ। ਮੋਦੀ ਸਾਹਿਬ ਦੀ ਜਿਹੜੀ ਦਰਿਆ ਦਿਲੀ ਹੈ ਪੰਜਾਬ ਦੀ, ਉਹ ਲੋਕ ਇਹ ਵੀ ਜਾਣਦੇ ਨੇ ਕਿ ਬਈ ਮੋਦੀ ਸਾਹਿਬ ਨੇ ਕੀਤਾ, ਅੱਜ ਵੀ ਕੇਂਦਰ 'ਚ ਸਰਕਾਰ ਕਿਹਦੀ ਬਣਨੀ ਹੈ? ਮੋਦੀ ਸਾਹਿਬ ਦੀ ਬਣਨੀ ਹੈ, ਅਕਾਲੀਆਂ ਦੀ ਤਾਂ ਬਣਨੀ ਨਹੀਂ। ਅਕਾਲੀਆਂ ਦੀ ਤਾਂ ਖਾਤਾ ਵੀ ਨਹੀਂ ਖੁੱਲਣਾ, ਸਰਕਾਰ ਬਣਾਉਣੀ ਤਾਂ ਬੜੀ ਦੂਰ ਦੀ ਗੱਲ ਹੈ। ਸੋ ਇਸ ਕਰਕੇ ਲੋਕ ਇਹ ਸਾਰੀਆਂ ਗੱਲਾਂ ਨੂੰ ਸਮਝਦੇ ਆ ਔਰ ਉਹ ਸਾਰੀਆਂ ਗੱਲਾਂ ਨੂੰ ਸਮਝ ਕੇ ਅੱਜ ਲੋਕਾਂ ਦੇ ਅੰਦਰ ਇੱਕ ਚਰਚਾ ਹੈ ਕਿ ਯਾਰ ਪੰਜਾਬ ਨੂੰ ਕਰਜ਼ੇ ਤੋਂ ਮੁਕਤ ਕੌਣ ਕਰ ਸਕਦਾ ਹੈ, ਪੰਜਾਬ 'ਚ ਲਾਅ ਐਂਡ ਆਰਡਰ ਨੂੰ ਠੀਕ ਕੌਣ ਕਰ ਸਕਦਾ ਹੈ, ਪੰਜਾਬ 'ਚ ਗੈਂਗਸਟਰਾਂ ਦਾ ਖਾਤਮਾ ਕੌਣ ਕਰ ਸਕਦਾ ਹੈ। ਜਦੋਂ ਇਹ ਸਾਰੇ ਸਵਾਲ ਖੜੇ ਹੁੰਦੇ ਆ ਤੇ ਲੋਕਾਂ ਨੂੰ ਇੱਕੋ ਹੀ ਜਵਾਬ ਦਿਖਦਾ ਹੈ, ਮੋਦੀ ਸਾਹਿਬ ਕਰ ਸਕਦੇ ਆ, ਭਾਰਤੀ ਜਨਤਾ ਪਾਰਟੀ ਕਰ ਸਕਦੀ, ਕਿਉਂਕਿ ਉਹਨਾਂ ਨੇ ਕੀਤਾ। ਯੂਪੀ ਨੂੰ ਜੋ ਬਦਨਾਮ ਸੀ ਦੇਸ਼ 'ਚ ਲਾਅ ਐਂਡ ਆਰਡਰ ਲਈ, ਅੱਜ ਦੇਖੋ ਯੂਪੀ ਸਭ ਤੋਂ ਪੀਸਫੁਲ ਸਟੇਟ ਹੋ ਗਿਆ। ਔਰ ਪੰਜਾਬ ਦੇ ਲੋਕ ਤੇ ਰੋਜ਼ ਯੂਪੀ ਜਾਂਦੇ ਆ, ਉਹ ਦੇਖਦੇ ਆ ਔਰ ਉਹ ਕਹਿੰਦੇ ਅੱਜ ਪਿੰਡ 'ਚ ਬੈਠ ਕੇ ਕਿ ਯਾਰ ਇਹ ਯੂਪੀ ਬਦਲ ਸਕਦਾ ਹੈ, ਯੂਪੀ 'ਚ ਗੈਂਗਸਟਰ ਖਤਮ ਹੋ ਸਕਦੇ, ਪੰਜਾਬ 'ਚ ਕਿਉਂ ਨਹੀਂ ਹੋ ਸਕਦੇ? ਸੋ ਇਸ ਕਰਕੇ ਇਹ ਪੰਜਾਬ ਦਾ ਇੱਕ ਨੈਰੇਟਿਵ ਬਣ ਰਿਹਾ ਕਿ ਅਸੀਂ ਅਕਾਲੀ ਵੇਖ ਲਏ, ਅਸੀਂ ਕਾਂਗਰਸੀ ਵੇਖ ਲਏ, ਝਾੜੂ ਵਾਲੇ ਵੀ ਦੇਖ ਲਏ, ਯਾਰ ਕਿ BJP ਨੂੰ ਮੌਕਾ ਦੇਣਾ।
ਗੈਂਗਸਟਰਵਾਦ ਦੀ ਤੁਸੀਂ ਜ਼ਿਕਰ ਕੀਤਾ, ਗੈਂਗਸਟਰਵਾਦ ਪੰਜਾਬ 'ਚ ਲਗਾਤਾਰ ਵੱਧ ਰਿਹਾ ਹੈ। ਬੀਤੇ ਕੱਲ੍ਹ ਖਰੜ ਦੇ ਵਿੱਚ ਇੱਕ ਬਾਊਂਸਰ ਦਾ ਗੋਲੀਆਂ ਮਾਰ ਕੇ ਸ਼ਰੇਆਮ ਕਤਲ ਕਰ ਦਿੱਤਾ ਗਿਆ ਦਿਨ ਦਿਹਾੜੇ, ਲਗਭਗ 1 ਵਜੇ ਦਾ ਟਾਈਮ ਸੀ ਦੁਪਹਿਰੇ। ਔਰ ਪਿਛਲੇ ਦਿਨੀ ਜਿਸ ਤਰੀਕੇ ਨਾਲ ਵਿਕਾਸ ਬੱਗਾ ਦਾ ਕਤਲ ਹੋਇਆ, ਲਗਭਗ ਰੋਜ਼ ਹੀ ਗੋਲੀਆਂ ਦੇ ਨਾਲ ਗੈਂਗਸਟਰਾਂ ਵੱਲੋਂ ਕਤਲ ਕੀਤੇ ਜਾਂਦੇ ਨੇ, ਬਾਅਦ ਦੇ ਵਿੱਚ ਸੋਸ਼ਲ ਅਕਾਊਂਟਸ ਦੇ ਉੱਪਰ ਜ਼ਿੰਮੇਵਾਰੀਆਂ ਲਈਆਂ ਜਾਂਦੀਆਂ ਨੇ। ਤਾਂ ਕੀ ਲੱਗਦਾ ਹੈ ਵੀ BJP ਇਹ ਸਾਰਾ ਕੁਝ ਕਰਨ ਦੇ ਲਈ ਸਮਰੱਥ ਹੈ, ਕਰ ਸਕੂਗੀ ਆ ਕੇ?
BJP ਹੀ ਕਰਨ 'ਚ ਸਮਰੱਥ ਹੈ, ਕੋਈ ਹੋਰ ਪਾਰਟੀ ਸਮਰੱਥ ਨਹੀਂ ਹੈ, ਕਿਉਂਕਿ BJP ਨੇ ਕੀਤਾ ਹੈ। BJP ਦੀ ਟੈਰੋਰਿਜ਼ਮ ਦੇ ਖਿਲਾਫ, BJP ਦੀ ਗੈਂਗਸਟਰਾਂ ਦੇ ਖਿਲਾਫ, BJP ਦੀ ਮਾਫੀਆ ਦੇ ਖਿਲਾਫ ਜਿਹੜਾ ਟਰੈਕ ਰਿਕਾਰਡ ਹੈ, ਉਹ ਚਾਹੇ ਤੁਸੀਂ ਸਟੇਟਾਂ 'ਚ ਦੇਖ ਲਓ, ਚਾਹੇ ਸੈਂਟਰ 'ਚ ਦੇਖ ਲਓ, ਸਭ ਲੋਕ ਜਾਣਦੇ ਆ ਉਸ ਗੱਲ ਨੂੰ। ਇਸ ਕਰਕੇ ਲੋਕਾਂ 'ਚ ਗੱਲ ਹੀ ਇਹ ਹੈ ਕਿ BJP ਹੀ ਕਰ ਸਕਦੀ ਹੈ, ਹੋਰ ਕਰ ਹੀ ਨਹੀਂ ਸਕਦਾ।
ਸੈਂਟਰ ਦੇ ਮੁੱਦੇ ਅਲੱਗ ਰਹਿ ਗਏ ਸੁਭਾਸ਼ ਜੀ, ਪੰਜਾਬ ਦੇ ਮੁੱਦੇ ਵੱਖਰੇ ਨੇ। ਪੰਜਾਬ ਦੇ ਵਿੱਚ ਤੁਹਾਡੇ ਕੈਂਡੀਡੇਟਸ ਨੂੰ ਪ੍ਰਚਾਰ ਵੀ ਕਰਨ ਨਹੀਂ ਦਿੱਤਾ ਜਾ ਰਿਹਾ ਕਿਸਾਨਾਂ ਵੱਲੋਂ, ਤਾਂ ਉਹਨੂੰ ਕਿਵੇਂ ਟੈਕਲ ਕਰੋਗੇ? ਕਿਸਾਨਾਂ ਦੇ ਨਾਲ ਕੋਈ ਮੀਟਿੰਗ, ਕੋਈ ਰਾਬਤਾ ਕਰਨ ਦੀ ਕੋਸ਼ਿਸ਼ ਕੀਤੀ ਹੈ ਹੁਣ ਤੱਕ ਤੁਸੀਂ ਜਾਂ ਤੁਹਾਡੇ ਸੀਨੀਅਰ ਨੁਮਾਇੰਦਿਆਂ ਨੇ?
ਦੇਖੋ, ਅਸੀਂ ਬਹੁਤ ਕੋਸ਼ਿਸ਼ ਕੀਤੀ, ਸਾਡੇ ਤਿੰਨ ਤਿੰਨ ਕੇਂਦਰੀ ਮੰਤਰੀ ਚੰਡੀਗੜ੍ਹ ਆਏ, ਬਹੁਤ ਰਾਊਂਡ ਵਾਰਤਾ ਵੀ ਹੋਈ, ਲੇਕਿਨ ਉਹ ਬਜ਼ਿੱਦ ਨੇ, ਉਹ ਵਾਰਤਾ ਕਰਨਾ ਹੀ ਨਹੀਂ ਚਾਹੁੰਦੇ। ਉਹਨਾਂ ਦਾ ਉਦੇਸ਼ ਹੀ ਹੈ ਕਿ ਅਸੀਂ ਇਲੈਕਸ਼ਨ ਨੂੰ ਡਿਸਟਰਬ ਕਰਨਾ ਹੈ। BJP ਲੋਕਤੰਤਰ 'ਚ ਵਿਸ਼ਵਾਸ ਰੱਖਣ ਵਾਲੀ ਪਾਰਟੀ ਹੈ ਔਰ ਅਸੀਂ ਆਪਣਾ ਕੰਮ ਕਰ ਰਹੇ ਹਾਂ, ਕੈਂਪੇਨ ਕਰ ਰਹੇ ਹਾਂ। ਸਾਨੂੰ ਪਿੰਡਾਂ 'ਚ ਵੀ ਬਹੁਤ ਅੱਛਾ ਸਮਰਥਨ ਮਿਲ ਰਿਹਾ ਹੈ। ਜਿਹੜਾ ਇਹ ਵਿਰੋਧ ਹੋ ਰਿਹਾ ਹੈ, ਇਹ ਕਿਸਾਨਾਂ ਦਾ ਵਿਰੋਧ ਨਹੀਂ ਹੈ, ਇਹ ਕਿਸਾਨ ਜਥੇਬੰਦੀਆਂ ਦੇ, ਉਹ ਵੀ ਕੁਝ ਸਿਲੈਕਟਡ ਜਥੇਬੰਦੀਆਂ ਦੇ ਜਿਹੜੇ ਵਰਕਰ ਨੇ, ਕਾਰਕੁਨ ਨੇ, ਉਹਨਾਂ ਉਹ ਵਿਰੋਧ ਕਰ ਰਹੇ ਨੇ। ਇੱਕਾ ਦੁੱਕਾ ਜਗ੍ਹਾ ਵਿਰੋਧ ਹੋ ਰਿਹਾ, ਅਸੀਂ ਉਹਨੂੰ ਟੈਕਲ ਕਰ ਰਹੇ ਹਾਂ। ਪਿੰਡਾਂ 'ਚ ਸਾਡੇ ਪ੍ਰੋਗਰਾਮ ਵੀ ਹੋ ਰਹੇ ਨੇ, ਰੈਲੀਆਂ ਵੀ ਹੋ ਰਹੀਆਂ ਹੈ, ਡੋਰ ਟੂ ਡੋਰ ਕੈਂਪੇਨ ਵੀ ਚੱਲ ਰਹੀ ਹੈ। ਜਿੱਥੇ ਥੋੜ੍ਹੀ ਬਹੁਤ ਦਿੱਕਤ ਹੈ, ਪੰਜਾਬ ਸਰਕਾਰ ਦੀ ਜ਼ਿੰਮੇਵਾਰੀ ਹੈ, ਹਰੇਕ ਚੁਣਾਵ ਕੈਂਡੀਡੇਟ ਨੂੰ ਚੁਣਾਵ ਪ੍ਰਚਾਰ ਦਾ ਅਧਿਕਾਰ ਮਿਲਣਾ ਚਾਹੀਦਾ ਹੈ। ਔਰ ਮੇਰੀ ਤੇ ਬੇਨਤੀ ਹੈ ਕਿਸਾਨ ਜਥੇਬੰਦੀਆਂ ਨੂੰ ਵੀ, ਠੀਕ ਹੈ ਉਹਨਾਂ ਦੇ ਆਪਣੇ ਕੁਝ ਇਸ਼ੂ ਹੋਣਗੇ, ਲੋਕਤੰਤਰ ਦਾ ਸਭ ਤੋਂ ਵੱਡਾ ਪਰਵ ਚੱਲ ਰਿਹਾ ਹੈ। ਅਗਰ ਉਹ ਮੋਦੀ ਸਾਹਿਬ ਦੀਆਂ ਨੀਤੀਆਂ ਨਾਲ ਸਹਿਮਤ ਨਹੀਂ ਹੈ, ਕੋਈ ਵੀ ਸਹਿਮਤ ਹੋ ਸਕਦਾ ਹੈ, ਉਹਨਾਂ ਕੋਲ ਮੌਕਾ ਹੈ ਕਿ ਉਹ ਲੋਕਾਂ ਜਾਣ, ਆਪਣੀ ਗੱਲ ਰੱਖਣ, ਲੋਕਾਂ ਨੂੰ ਕਹਿਣ ਕਿ ਬਈ ਮੋਦੀ ਸਾਹਿਬ ਨੂੰ ਵੋਟ ਨਾ ਪਾਓ, BJP ਨੂੰ ਵੋਟ ਨਾ ਪਾਓ, ਉਹਨਾਂ ਨੂੰ ਕੋਈ ਨਹੀਂ ਰੋਕ ਰਿਹਾ। ਲੇਕਿਨ ਕੈਂਡੀਡੇਟਸ ਨੂੰ ਚੁਣਾਵ ਪ੍ਰਚਾਰ ਨਹੀਂ ਕਰਨ ਦੇਣਾ, ਉਹਨੂੰ ਰੋਕਣਾ, ਹਮਲੇ ਵੀ ਕਰਨਾ, ਇਹ ਕੋਈ ਲੋਕਤੰਤਰ ਲਈ ਚੰਗੀ ਪਰੰਪਰਾ ਨਹੀਂ ਹੈ।
ਧੰਨਵਾਦ। ਤਾਂ ਤਮਾਮ ਮੁੱਦਿਆਂ ਦੇ ਉੱਪਰ ਗੱਲਬਾਤ ਹੋਈ ਹੈ BJP ਤੋਂ Subhash Sharma ਦੇ ਨਾਲ, ਔਰ ਕੁਝ ਸਮੇਂ ਤੱਕ ਜਿਹੜੀ ਟਿਕਟ ਅਨਾਉਂਸ ਹੁੰਦੀ ਹੈ ਜਾਂ ਕਿਹੜੀ ਲਿਸਟ ਜਾਰੀ ਹੁੰਦੀ ਹੈ, ਉਹਦੇ ਉੱਪਰ ਨਾਮ ਜਿਹੜੇ ਨੇ ਉਹ ਸੁਨਿਸ਼ਚਿਤ ਕੀਤੇ ਜਾਣਗੇ। ਕੈਮਰਾ ਪਰਸਨ ਗਣੇਸ਼ ਦੇ ਨਾਲ ਮਨਜੋਤ ਸਿੰਘ ਕੰਗ, DainikSavera TV, Chandigarh.
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।